ਫਗਵਾੜਾ ਵਿਖੇ GRP ਰੇਲਵੇ ਪੁਲਿਸ ਨੂੰ 45 ਸਾਲ ਦੇ ਅਣਪਛਾਤੀ ਵਿਅਕਤੀ ਦੀ ਲਾਸ਼ ਮਿਲੀ, ਜਿਸ ਨੂੰ ਫਗਵਾੜਾ ਦੀ GRP ਰੇਲਵੇ ਪੁਲਿਸ ਨੇ 72 ਘੰਟਿਆਂ ਵਾਸਤੇ ਫਗਵਾੜਾ ਦੇ ਸਿਵਲ ਹਸਪਤਾਲ ਦੇ ਮੋਰਚਰੀ ਸੈਂਟਰ ਵਿੱਚ ਰੱਖ ਦਿੱਤਾ ਗਿਆ ਹੈ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਅਤੇ ਪੁਨੀਤ ਦੀ ਰਿਪੋਰਟ।
410 ਦੇ ਬਟਾ 18 20 ਦੇ ਕਰੀਬ ਕੋਈ ਬੰਦਾ ਕੋਈ ਡਿੱਗਿਆ। ਉਸਦੇ ਇਤਲਾਹ ਤੇ ਮੈਂ ਆਪਣੇ ਨਾਲ ਦੇ ਸਾਥੀਆਂ ਨੂੰ ਲੈ ਕੇ ਇੱਥੇ ਮੌਕੇ ਤੇ ਪੁੱਜਾ, ਜਿੱਥੇ ਦੇਖਿਆ ਕਿ ਇੱਕ ਬੰਦਾ ਕਰੀਬ 45 ਕੁ ਸਾਲ ਦੀ ਏਜ ਦਾ ਆ ਤੇ ਸਿਹਤਮੰਦ ਬੰਦਾ ਆ।
ਜਾ ਕੇ ਅਟੈਂਡ ਕਰੋ।
ਉਹਦੇ ਪੀਲੇ ਕੱਪੜੇ ਪਾਏ ਆ ਤੇ ਕਾਲੇ ਰੰਗ ਦਾ ਲੋਅਰ ਪਾਇਆ ਤੇ ਰੰਗ ਠੀਕ ਆ, ਨੈਣ ਨਕਸ਼ ਠੀਕ ਆ, ਬੰਦਾ ਸਿਹਤਮੰਦ ਆ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ 72 ਘੰਟੇ ਲਈ ਮੋਚਰੀ ਰੱਖਣ ਲੱਗੇ ਫਿਲਹਾਲ।
ਇਹਦੇ ਮੌਕੇ ਤੇ ਇਹਦੇ ਕੋਲ ਕੁਝ ਨਹੀਂ ਮਿਲਿਆ ਜੀ?
ਕੁਛ ਨਹੀਂ ਮਿਲਿਆ ਜੀ, ਦੋ ਚਾਰ ਬੀੜੀਆਂ ਮਿਲੀਆਂ।
ਹੂੰ ਹੂੰ ਤੇ ਕੀ ਲੱਗਦਾ ਮੌਕੇ ਤੇ ਐਕਸੀਡੈਂਟ ਹੈ, ਕੀ ਲੱਗਦਾ ਇਹ?
ਜਾਂ ਇੱਕ ਲੈਟਰ ਮਿਲਿਆ।
ਇਹ ਐਕਸੀਡੈਂਟ ਹੀ ਲੱਗਦਾ ਸਰ।
ਰੇਲਵੇ ਐਕਸੀਡੈਂਟ ਲੱਗਦਾ, ਪਾਰ ਕਰਨ ਲੱਗਾ ਹੋਊਗਾ।
ਕੋਈ ਕੋਈ ਹੈ ਰਸਤਾ ਤਾਂ ਹੈ ਨਹੀਂ ਇੱਥੇ ਕੋਈ ਬਣਦਾ ਕੋਈ ਇੱਦਾਂ ਹੋ ਗਿਆ ਆ ਇੰਨਾ ਕਰੋੜ।
ਅੱਛਾ ਜੀ। ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਲ ਦੀ ਘੜੀ 174 ਦੀ ਕਾਰਵਾਈ ਕਰਾਂਗੇ ਤੇ ਬਾਕੀ ਜਦੋਂ ਮੌਕਾ ਵੀ ਫਿਰ ਦੇਖੀ।
174 ਦੀ ਕਾਰਵਾਈ।